ਅੱਜ ਆਪਾਂ ਮਲਾਈ ਤੇ ਪਿਆਜ਼ ਦੀ ਬਹੁਤ ਹੀ ਟੇਸਟੀ ਸਬਜ਼ੀ ਬਣਾ ਕੇ ਤਿਆਰ ਕਰਾਂਗੇ। ਇਸ ਸਬਜ਼ੀ ਨੂੰ ਬਣਾਉਣਾ ਬਹੁਤ ਹੀ ਆਸਾਨ ਹੈ। ਜੇਕਰ ਘਰ ਦੇ ਵਿੱਚ ਕੋਈ ਵੀ ਸਬਜ਼ੀ ਨਾ ਹੋਵੇ ਤਾਂ ਆਪਾਂ ਮਲਾਈ ਤੇ ਪਿਆਜ਼ ਦੀ ਸਬਜ਼ੀ ਜਿਹੜੀ ਮਿੰਟਾਂ ਵਿੱਚ ਹੀ ਬਣਾ ਕੇ ਤਿਆਰ ਕਰ ਸਕਦੇ ਹਾਂਗੇ। ਮਲਾਈ ਦੀ ਸਬਜ਼ੀ ਬਣਾਉਣ ਦੇ ਲਈ ਆਪਾਂ ਨੇ ਪੰਜ ਮੀਡੀਅਮ ਸਾਈਜ਼ ਦੇ ਪਿਆਜ਼ ਲਏ ਨੇ। ਇਹਨਾਂ ਪਿਆਜ਼ਾਂ ਨੂੰ ਆਪਾਂ ਨੇ ਛਿੱਲ ਲੈਣਾਗਾ। ਛਿੱਲਣ ਤੋਂ ਬਾਅਦ ਆਪਾਂ ਨੇ ਇਹਨੂੰ ਵੱਡੇ ਵੱਡੇ ਟੁਕੜਿਆਂ ਦੇ ਵਿੱਚ ਕੱਟ ਲੈਣਾਗਾ। ਪਿਆਜ਼ਾਂ ਨੂੰ ਆਪਾਂ ਨਾਲ ਦੀ ਨਾਲ ਪਾਣੀ 'ਚ ਡਿਪ ਕਰੀ ਜਾਵਾਂਗੇ ਤਾਂ ਕਿ ਇਹਨਾਂ ਦੀ ਜਿਹੜੀ ਕੜੱਤਣ ਆ ਉਹ ਨਿਕਲ ਜਾਵੇ। ਹੁਣ ਇਸ ਤਰੀਕੇ ਦੇ ਨਾਲ ਆਪਾਂ ਨੇ ਸਾਰੇ ਸਾਰੇ ਪਿਆਜ਼ਾਂ ਨੂੰ ਵੱਡੇ ਵੱਡੇ ਟੁਕੜਿਆਂ ਦੇ ਵਿੱਚ ਕੱਟ ਲੈਣਾਗਾ। ਸਾਰੇ ਪਿਆਜ਼ਾਂ ਨੂੰ ਆਪਾਂ ਨੇ ਇਸ ਤਰੀਕੇ ਦੇ ਨਾਲ ਕੱਟ ਲਿਆਗਾ। ਹੁਣ ਆਪਾਂ ਗੈਸ ਦੀ ਫਲੇਮ ਤੇ ਕੜਾਹੀ ਰੱਖਾਂਗੇ ਤੇ ਇਸ ਦੇ ਵਿੱਚ ਆਪਾਂ ਲਗਭਗ ਚਾਰ ਚਮਚ ਕੁਕਿੰਗ ਆਇਲ ਦੇ ਪਾਵਾਂਗੇ। ਮੈਂ ਸਰੋਂ ਦਾ ਤੇਲ ਲਿਆ ਹੈਗਾ, ਤੁਸੀਂ ਕੋਈ ਵੀ ਕੁਕਿੰਗ ਆਇਲ ਵਰਤ ਸਕਦੇ ਹੋਗੇ। ਦੋ ਆਪਾਂ ਇਸ ਦੇ ਵਿੱਚ ਤੇਜ਼ ਪੱਤਾ ਪਾਵਾਂਗੇ ਤੇ ਦੋ ਹਰੀਆਂ ਇਲਾਇਚੀਆਂ, ਇੱਕ ਚਮਚ ਆਪਾਂ ਜੀਰੇ ਦਾ ਪਾਵਾਂਗੇ। ਲੋ ਫਲੇਮ ਦੇ ਉੱਪਰ ਆਪਾਂ ਇਹਨਾਂ ਨੂੰ ਭੁੰਨ ਲੈਣਾਗਾ। ਥੋੜਾ ਜਿਹਾ ਆਪਾਂ ਇਸ ਦੇ ਵਿੱਚ ਬਰੀਕ ਕੱਟਿਆ ਹੋਇਆ ਲਸਣ ਪਾਵਾਂਗੇ। ਪਿਆਜ਼ ਜਿਹੜੇ ਆਪਾਂ ਨੇ ਕੱਟ ਕੇ ਰੱਖੇ ਨੇਗੇ, ਉਹਨਾਂ ਨੂੰ ਵੀ ਆਪਾਂ ਇਸ ਗਰਮ ਤੇਲ ਦੇ ਵਿੱਚ ਪਾ ਦਾਂਗੇ। ਪਿਆਜ਼ਾਂ ਨੂੰ ਹਿਲਾਉਂਦੇ ਹੋਏ ਆਪਾਂ ਨੇ ਭੁੰਨ ਲੈਣਾਗਾ ਚਾਰ ਤੋਂ ਪੰਜ ਮਿੰਟ ਦੇ ਲਈ। ਗੈਸ ਦੀ ਫਲੇਮ ਨੂੰ ਆਪਾਂ ਥੋੜਾ ਜਿਹਾ ਮੀਡੀਅਮ ਕਰ ਲਾਂਗੇ ਇੱਥੇ, ਕਿਉਂਕਿ ਪਿਆਜ਼ ਆਪਾਂ ਨੇ ਵਧੀਆ ਭੁੰਨਣੇ ਨੇਗੇ। ਪਿਆਜ਼ਾਂ ਨੂੰ ਹਿਲਾਉਂਦੇ ਹੋਏ ਆਪਾਂ ਭੁੰਨ ਲਾਂਗੇ ਚਾਰ ਤੋਂ ਪੰਜ ਮਿੰਟ ਦੇ ਲਈ। ਪਿਆਜ਼ ਆਪਣੇ ਕਾਫੀ ਭੁੱਜ ਗਏ ਨੇ। ਹੁਣ ਆਪਾਂ ਇਸ ਦੇ ਵਿੱਚ ਬਰੀਕ ਕੱਟੀਆਂ ਹੋਈਆਂ ਹਰੀਆਂ ਮਿਰਚਾਂ ਪਾ ਦਾਂਗੇ। ਹਰੀਆਂ ਮਿਰਚਾਂ ਮੈਂ ਚਾਰ ਲਈਆਂ ਨੇਗੀਆਂ, ਚਾਰ ਮਿਰਚਾਂ ਨੂੰ ਆਪਾਂ ਨੇ ਬਰੀਕ ਕੱਟ ਕੇ ਲੈਣਾਗਾ। ਜੇਕਰ ਤੁਸੀਂ ਹਰੀ ਮਿਰਚ ਨਹੀਂ ਖਾਣਾ ਪਸੰਦ ਕਰਦੇ ਤਾਂ ਸਕਿਪ ਵੀ ਕਰ ਸਕਦੇ ਹੋਗੇ। ਹਰੀ ਮਿਰਚਾਂ ਨੂੰ ਪਿਆਜ਼ਾਂ ਦੇ ਨਾਲ ਚੰਗੀ ਤਰ੍ਹਾਂ ਭੁੰਨ ਲੈਣਾਗਾ। ਪਿਆਜ਼ ਆਪਣੇ ਗੋਲਡਨ ਬਰਾਊਨ ਹੋ ਗਏ ਨੇ। ਹੁਣ ਆਪਾਂ ਮਸਾਲੇ ਐਡ ਕਰਾਂਗੇ। ਅੱਧਾ ਚਮਚ ਲਾਲ ਮਿਰਚ ਦਾ ਪਾਵਾਂਗੇ, ਅੱਧਾ ਚਮਚ ਹਲਦੀ ਪਾਊਡਰ ਪਾਵਾਂਗੇ, ਅੱਧਾ ਚਮਚ ਆਪਾਂ ਗਰਮ ਮਸਾਲੇ ਦਾ ਪਾਵਾਂਗੇ, ਅੱਧਾ ਚਮਚ ਆਪਾਂ ਧਨੀਆ ਪਾਊਡਰ ਪਾਵਾਂਗੇ। ਨਮਕ ਆਪਾਂ ਬਾਅਦ ਦੇ ਵਿੱਚ ਐਡ ਕਰਾਂਗੇ। ਹਜੇ ਆਪਾਂ ਇਹਨਾਂ ਮਸਾਲਿਆਂ ਨੂੰ ਹੀ ਚੰਗੀ ਤਰ੍ਹਾਂ ਭੁੰਨ ਲੈਣਾਗਾ ਪਿਆਜ਼ ਦੇ ਵਿੱਚ। ਗੈਸ ਦੀ ਫਲੇਮ ਨੂੰ ਆਪਾਂ ਨੇ ਮੀਡੀਅਮ ਰੱਖਣਾਗਾ। ਚੰਗੀ ਤਰ੍ਹਾਂ ਹਿਲਾਉਂਦੇ ਹੋਏ ਮਸਾਲਿਆਂ ਨੂੰ ਭੁੰਨ ਲਾਂਗੇ। ਜਿੰਨੇ ਆਪਾਂ ਮਸਾਲੇ ਭੁੰਨਾਂਗੇ, ਉਨੀ ਆਪਣੀ ਸਬਜ਼ੀ ਜਿਹੜੀ ਉਹ ਬਹੁਤ ਟੇਸਟੀ ਬਣੂਗੀ। ਟਮਾਟਰ ਦੀ ਵਰਤੋਂ ਮੈਂ ਸਬਜ਼ੀ ਦੇ ਲਈ ਨਹੀਂ ਕਰੂੰਗੀ। ਜੇਕਰ ਤੁਹਾਨੂੰ ਟਮਾਟਰ ਪਸੰਦ ਨੇ ਤੁਸੀਂ ਪਾ ਵੀ ਸਕਦੇ ਹੋਗੇ। ਹੁਣ ਆਪਾਂ ਇੱਥੇ ਇਸ ਦੇ ਵਿੱਚ ਮਲਾਈ ਐਡ ਕਰਾਂਗੇ। ਇੱਕ ਕੌਲੀ ਮੈਂ ਮਲਾਈ ਦੀ ਲਈ ਹੈਗੀ, ਬਿਲਕੁਲ ਫਰੈਸ਼ ਮਲਾਈ ਹੈਗੀ। ਇਹ ਮਲਾਈ ਨੂੰ ਆਪਾਂ ਪਿਆਜ਼ਾਂ ਦੇ ਵਿੱਚ ਐਡ ਕਰ ਦਾਂਗੇ ਤੇ ਮਲਾਈ ਨੂੰ ਹਿਲਾਉਂਦੇ ਹੋਏ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਪਨੀਰ ਵਰਗਾ ਟੇਸਟ ਆਉਂਦਾ ਇਹ ਸਬਜ਼ੀ ਦਾ, ਬਹੁਤ ਹੀ ਟੇਸਟੀ ਸਬਜ਼ੀ ਬਣਦੀ ਹੈਗੀ। ਮਲਾਈ ਨੂੰ ਪਿਆਜ਼ਾਂ ਦੇ ਵਿੱਚ ਚੰਗੀ ਤਰ੍ਹਾਂ ਮਿਕਸ ਕਰ ਲੈਣਾਗਾ ਤੇ ਸਬਜ਼ੀ ਦੇ ਟੇਸਟ ਨੂੰ ਵਧਾਉਣ ਦੇ ਲਈ ਆਪਾਂ ਇੱਕ ਚਮਚ ਨਮਕ ਦਾ ਪਾਵਾਂਗੇ ਤੇ ਥੋੜੀ ਜਿਹੀ ਆਪਾਂ ਇਸ ਦੇ ਵਿੱਚ ਮੇਥੀ ਐਡ ਕਰਾਂਗੇ। ਨਮਕ ਨੂੰ ਵੀ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲੈਣਾਗਾ। ਹੁਣ ਆਪਾਂ ਇਸ ਦੇ ਵਿੱਚ ਮੇਥੀ ਐਡ ਕਰਾਂਗੇ। ਥੋੜੀ ਜਿਹੀ ਮੇਥੀ ਆਪਾਂ ਕ੍ਰਸ਼ ਕਰਕੇ ਪਾ ਦਾਂਗੇ। ਤੁਸੀਂ ਧਨੀਆ ਵੀ ਪਾ ਸਕਦੇ ਹੋ, ਜੇਕਰ ਤੁਹਾਡੇ ਕੋਲ ਮੇਥੀ ਨਹੀਂ ਹੈਗੀ ਤੁਸੀਂ ਮੇਥੀ ਵੀ ਪਾ ਸਕਦੇ ਹੋਗੇ। ਮੇਥੀ ਪਾਉਣ ਦੇ ਨਾਲ ਸਬਜ਼ੀ ਦਾ ਸਵਾਦ ਹੋਰ ਵੀ ਜ਼ਿਆਦਾ ਵੱਧ ਜਾਊਗਾ। ਮੇਥੀ ਨੂੰ ਵੀ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ। ਇੱਕ ਤੋਂ ਦੋ ਮਿੰਟ ਦੇ ਲਈ ਆਪਾਂ ਬਿਲਕੁਲ ਲੋ ਫਲੇਮ ਤੇ ਪਕਾ ਲਾਂਗੇ।
ਮਲਾਈ ਤੇ ਪਿਆਜ਼ ਦੀ ਸਬਜ਼ੀ ਆਪਣੀ ਬਣ ਕੇ ਤਿਆਰ ਹੈਗੀ। ਹੁਣ ਆਪਾਂ ਇਹਨੂੰ ਖਾਣ ਲਈ ਸਰਵ ਕਰਾਂਗੇ। ਬਹੁਤ ਹੀ ਟੇਸਟੀ, ਬਹੁਤ ਹੀ ਹੈਲਦੀ ਮਲਾਈ ਤੇ ਪਿਆਜ਼ ਦੀ ਸਬਜ਼ੀ ਬਣ ਕੇ ਤਿਆਰ ਹੈਗੀ। ਤੁਹਾਨੂੰ ਮੇਰੀ ਵੀਡੀਓ ਚੰਗੀ ਲੱਗੀ ਤਾਂ ਮੇਰੀ ਵੀਡੀਓ ਨੂੰ ਲਾਈਕ ਕਰਨਾ, ਸ਼ੇਅਰ ਕਰਨਾ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਕਿ ਤੁਹਾਨੂੰ ਅੱਜ ਦੀ ਵੀਡੀਓ ਕਿਵੇਂ ਦੀ ਲੱਗੀ। ਮਿਲਦੇ ਹਾਂ ਫਿਰ ਆਪਾਂ ਅਗਲੀ ਵੀਡੀਓ ਦੇ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।